ਤਸਵੀਰਾਂ ਵਿੱਚ ਜੋ ਮਾਤਾ ਨੂੰ ਤੁਸੀਂ ਵੇਖ ਰਹੇ ਹੋ, ਇਹ ਹੈ ਮਾਤਾ ਕਰਮਜੀਤ ਕੌਰ, ਸੰਧਾਰਸੀ ਪਿੰਡ ਦੀ ਰਹਿਣ ਵਾਲੀ ਹੈ, ਰਾਜਪੁਰੇ ਦੇ ਨੇੜੇ। ਇਸ ਮਾਤਾ ਦੀ ਬਹੁਤ ਹੀ ਦਰਦ ਭਰੀ ਕਹਾਣੀ ਹੈ। ਲਗਭਗ 25-30 ਸਾਲ ਪਹਿਲਾਂ ਇਹ ਸੰਧਾਰਸੀ ਪਿੰਡ ਦੇ ਨੇੜੇ ਹੀ ਮੇਲਾ ਲੱਗਿਆ ਹੋਇਆ ਸੀ, ਜਿੱਥੇ ਮੇਲੇ ਦੇ ਵਿੱਚ ਆਉਂਦੀ ਹੈ, ਸਾਰਾ ਦਿਨ ਬੈਠੀ ਰਹਿੰਦੀ ਹੈ। ਜਦੋਂ ਪਿੰਡ ਦੇ ਲੋਕ ਇਸ ਦੇ ਵੱਲ ਧਿਆਨ ਕਰਦੇ ਨੇ ਤਾਂ ਕੀ ਹੁੰਦਾ ਹੈ ਕਿ ਇੱਕ ਔਰਤ ਹੋਰ ਜਿਹੜੀ ਪਿੰਡ ਦੀ, ਉਹ ਇਸ ਨੂੰ ਇੱਕ ਘਰ ਦੇ ਵਿੱਚ ਲੈ ਆਉਂਦੀ ਹੈ, ਜਿੱਥੇ ਕਿ ਪੰਜ ਭਰਾ ਰਹਿੰਦੇ ਨੇ। ਤਿੰਨ ਭਰਾ ਜਿਹੜੇ ਨੇ ਉਹਨਾਂ ਦੇ ਵਿੱਚੋਂ ਮੌਤ ਹੋ ਚੁੱਕੀ ਹੈ ਤੇ ਉਸ ਦੇ ਨਾਲ ਨਾਲ ਜਿਹੜੀ ਮਾਂ ਸੀ, ਜਿਹੜੀ ਉਹਨਾਂ ਪੰਜਾਂ ਪੁੱਤਾਂ ਦੀ, ਉਹ ਵੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ ਹੈ ਤੇ ਪਿੱਛੇ ਇਹ ਦੋ ਭਰਾ ਰਹਿ ਗਏ ਨੇ ਤੇ ਇਹ ਦੋ ਭਰਾਵਾਂ ਵੱਲ ਰਹਿ ਰਹੀ ਸੀ ਇਹ ਮਾਤਾ। ਪਰ ਜਿਹੜੇ ਉਹ ਦੋਨੇ ਭਰਾ ਨੇ ਉਹ ਵੀ ਨਸ਼ਾ ਪੱਤਾ ਕਰਦੇ ਨੇ ਤੇ ਉਹਨਾਂ ਦਾ ਵੀ ਕੋਈ ਬਹੁਤਾ ਚੰਗਾ ਜੀਵਨ ਨਹੀਂ। ਤੇ ਇਸ ਮਾਤਾ ਨੇ ਪਤਾ ਨਹੀਂ ਕਿੰਨੇ ਕੁ ਦੁੱਖ ਵੇਖੇ ਹੋਣਗੇ। ਤਾਂ ਜਿਵੇਂ ਕਹਿੰਦੇ ਨੇ ਕਿ ਜਿਸ ਦਾ ਕੋਈ ਨਹੀਂ ਉਸ ਦਾ ਪਰਮਾਤਮਾ ਹੁੰਦਾ ਹੈ। ਸੋ ਬੇਸ਼ੱਕ ਲੰਬੇ ਸਮੇਂ ਬਾਅਦ ਹੀ ਇਸ ਮਾਤਾ ਦੀ ਸੁਣੀ ਗਈ ਹੈ, ਕਿਉਂਕਿ ਇਸ ਮਾਤਾ ਦੀ ਜਟਾਵਾਂ ਪਈਆਂ ਹੋਈਆਂ ਸਨ, ਬਹੁਤ ਹੀ ਬੁਰਾ ਹਾਲ ਸੀ। ਤੇ ਜਿਹੜਾ ਦਾ ਇੱਕ ਘਰ ਵਾਲਾ ਸੀ ਉਹ ਨਾਲ ਦੇ ਕਮਰੇ 'ਚ ਹੀ ਰਹਿੰਦਾ ਸੀ ਤੇ ਪਰ ਉਸ ਨੇ ਕਦੀ ਇਸ ਦੀ ਸਾਰ ਹੀ ਨਹੀਂ ਲਈ। ਕੋਲ ਸੜੀਆਂ ਸੁੱਕੀਆਂ ਰੋਟੀਆਂ ਤੇ ਜਿਹੜੀਆਂ ਜੂਆਂ ਨਾਲ ਸਾਰਾ ਮੰਜਾ ਇਹ ਭਰਿਆ ਪਿਆ ਸੀ, ਜਿਵੇਂ ਤੁਸੀਂ ਇਹ ਤਸਵੀਰਾਂ ਵੀ ਵੇਖ ਰਹੇ ਹੋ। ਪਹਿਲਾਂ ਵੀ ਅਸੀਂ ਇਸ ਵੀਡੀਓ ਨੂੰ ਚਲਾਇਆ ਸੀ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਨਸਾਨ ਦੇ ਕਿੱਥੋਂ ਤੋਂ ਕਿੱਥੇ ਕਿਵੇਂ ਦੇ ਹਾਲਾਤ ਹੋ ਜਾਂਦੇ ਨੇ। ਤੇ ਇਹ ਮਾਤਾ ਜਿਹੜੀ ਹੈ ਪੰਜ ਪਤੀਆਂ ਦੇ ਬਾਵਜੂਦ ਵੀ ਬੜੇ ਕਹਿ ਲਈਏ ਦੁੱਖਾਂ ਦੇ ਵਿੱਚੋਂ ਨਿਕਲ ਰਹੀ ਹੈ ਤੇ ਇਹਦੀ ਜ਼ਿੰਦਗੀ ਜਿਹੜੀ ਹੈ ਹੁਣ ਬਦਲੀ ਹੈ, ਉਹ ਵੀ ਮਨੁੱਖਤਾ ਦੀ ਸੇਵਾ ਸੰਸਥਾ ਦੇ ਸੁਪਨਿਆਂ ਦੇ ਘਰ ਜਾ ਕੇ। ਤੇ ਹੁਣ ਉਮੀਦ ਹੈ ਕਿ ਇਹ ਮਾਤਾ ਜਿੰਨਾ ਵੀ ਬਾਕੀ ਜੀਵਨ ਹੈ ਬਹੁਤ ਹੀ ਚੰਗੀ ਤਰ੍ਹਾਂ ਕੱਟੇਗੀ। ਤੇ ਆਪਾਂ ਆਓ ਸੁਣਦੇ ਹਾਂ ਜਿਹੜੀ ਗੱਲਬਾਤ ਰੱਬ ਦਾ ਬੰਦਾ ਭਾਈ ਗੁਰਪ੍ਰੀਤ ਸਿੰਘ ਕਹਿ ਰਹੇ ਨੇ।
ਤਸਵੀਰਾਂ ਦੇਖੋ ਕੀ ਹਾਲ ਸੀ ਉੱਥੇ ਭੈਣ ਦੀ। ਆ ਟੱਟੀ ਨਾਲ ਲਿਬੜੇ ਹੋਏ ਹੱਥ ਆ ਤੇ ਇਹਨਾਂ ਹੱਥਾਂ ਦੇ ਨਾਲ ਹੀ ਮਾਤਾ ਰੋਟੀ ਖਾਂਦੀ ਹੈ, ਕੁਛ ਨਾ ਕੁਛ ਬਾਪੂ ਕੌਲੀ 'ਚ ਪਾ ਦਿੰਦਾ ਮਾੜਾ ਮੋਟਾ।
ਕੱਪੜੇ ਬਦਲਨੇ ਆ।
ਤੇ ਆ ਸੁੱਕੀਆਂ ਰੋਟੀਆਂ ਪਈਆਂ ਦੇਖੋ, ਜਿਹੜੀਆਂ ਐ ਪਾਪੜ ਬਣੀਆਂ ਪਈਆਂ ਪਾਪੜ, ਤੇ ਇਹੀ ਰੋਟੀਆਂ ਖਾਂਦੀ ਹੈ ਵਿਚਾਰੀ।
ਗਿੱਲਾ ਵੇ ਰੱਖੇ।
ਤੇ ਆ ਵਾਲਾਂ ਦੀਆਂ ਜਟਾਵਾਂ, ਸਿਰ ਦੇ ਥੱਲੇ ਸਰਾਣਾ ਰੱਖਣ ਦੀ ਲੋੜ ਨਹੀਂ।
ਚਿੰਤਾ ਨਾ ਛੱਡ।
ਇੱਕ ਮਿੰਟ ਮਾਂ, ਦੇਖਣਾ ਹੀ ਆ, ਦੇਖਣਾ ਹੀ ਆ ਮਾਂ, ਦੇਖਣਾ ਹੀ ਆ ਮਾਂ, ਦੇਖਣਾ ਹੀ ਆ। ਦੇਖੋ ਆ ਜਟਾਵਾਂ ਕਿੱਡੀਆਂ ਕਿੱਡੀਆਂ ਵਾ ਥੱਲੇ ਸਿਰ ਦੇ ਰੱਖੀਆਂ ਹੋਈਆਂ। ਤੇ ਆ ਗਰਮੀਆਂ ਹੁਣ ਦੇਖੋ ਕਿੰਨੀਆਂ ਲੰਘ ਕੇ ਗਈਆਂ। ਕੋਟੀ ਪਾਈ ਹੋਈ ਹੈ ਮਾਤਾ ਦੇ, ਇੱਕ ਆਹ ਝੱਗਾ ਪਾਇਆ ਹੋਇਆ, ਮਤਲਬ 7 ਝੱਗੇ ਪਾਏ ਹੋਏ ਆ ਮਾਤਾ ਦੇ। ਤੇ ਸਲਵਾਰਾਂ ਦੇਖੋ ਤੁਸੀਂ, ਆ ਕੀ ਬੰਨਿਆ ਹੋਇਆ ਵਾ ਦੇਖੋ ਤੁਸੀਂ ਕੱਪੜੇ, ਸਲਵਾਰਾਂ ਤਾਂ ਪਤਾ ਹੀ ਨਹੀਂ ਕਿੰਨੀਆਂ ਪਾਈਆਂ ਹੋਈਆਂ।
ਕੱਪੜੇ ਲੋਟ ਕਰਨੇ ਨਾ ਜਿਹੜਾ ਮੇਰੇ ਮਾਂ।
ਤੇ ਪੈਰਾਂ ਦੇ ਨਹੁੰ, ਓਹੋ ਹੋ ਹੋ,
ਬਈ ਜ਼ਖਮ ਆ, ਦੇਖੋ ਮਤਲਬ ਕੀੜੇ
ਤੇ ਅੱਜ ਮੇਰੀ ਭੈਣ ਤੁਰਨ ਲੱਗ ਗਈ ਆ। ਆ ਪਿਛਲੇ 3-4 ਮਹੀਨਿਆਂ ਦੇ ਵਿੱਚ ਹੀ ਮੇਰੀ ਭੈਣ ਨੂੰ ਕਿੰਨਾ ਫਰਕ ਪੈ ਗਿਆ। ਔਰ ਇਹ ਭੈਣ ਪਤਾ ਨਹੀਂ ਕਿੱਥੋਂ ਆਈ ਸੀ ਉਸ ਪਿੰਡ ਦੇ ਵਿੱਚ। ਅੱਜ ਤੋਂ 20-25 ਸਾਲ ਪਹਿਲਾਂ ਮੇਲਾ ਲੱਗਿਆ ਸੀ ਉੱਥੇ, ਮੇਲੇ ਤੇ ਆਈ ਸੀ। ਤੇ ਮੇਲੇ ਤੇ ਆਈ ਨੂੰ ਭੈਣ ਨੂੰ ਤਾਂ ਪਿੰਡ ਦੇ ਲੋਕਾਂ ਨੇ ਦੇਖਿਆ ਵੀ ਇੱਥੇ ਬੈਠੀ ਆ, ਤਾਂ ਇੱਕ ਪਿੰਡ ਦੀ ਔਰਤ ਆਪਣੇ ਘਰੇ ਲੈ ਗਈ, ਉਹਨੇ ਆਪਣੇ ਬੇਟਿਆਂ ਦੇ ਨਾਲ ਇਹਦਾ ਵਿਆਹ ਕਰਤਾ ਕਹਿ ਦਈਏ, ਜਾਂ ਇਹਨੂੰ ਬਸ ਉੱਥੇ ਰੱਖ ਲਿਆ, ਇਹ ਰੋਟੀ ਪਾਣੀ ਲਾਉਣ ਲੱਗ ਗਈ ਤੇ ਉਹ ਘਰ 'ਚ ਹੀ ਇਹਨੇ ਜੀਵਨ ਕੱਟਿਆ। ਹੁਣ ਇਹਦਾ ਅਸਲੀ ਪਿੰਡ ਕਿਹੜਾ ਇਹ ਪਤਾ ਹੀ ਨਹੀਂ ਲੱਗਿਆ ਅੱਜ ਤੱਕ। ਤੇ ਕਰਮਜੀਤ ਭੈਣ ਜਿਹੜੀ ਹਾਲਤ 'ਚ ਉਸ ਘਰ 'ਚ ਪਈ ਸੀ, ਸਲਵਾਰਾਂ 4-5 ਪਾਈਆਂ, ਲੈਟਰੀਨ ਦੇ ਢੇਰ ਲੱਗੇ ਪਏ, ਕਮਰੇ ਦੇ ਵਿੱਚ ਵੀ, ਮੰਜੇ ਦੇ ਉੱਪਰ ਵੀ ਸਲਵਾਰਾਂ ਵੀ ਲੈਟਰੀਨਾਂ ਭਰੀਆਂ ਪਈਆਂ, ਲੱਤਾਂ ਗਲੀਆਂ ਪਈਆਂ, ਲੈਟਰੀਨ ਵਾਲੀ ਬਾਥਰੂਮ ਵਾਲੀ ਜਗ੍ਹਾ ਗਲੀ ਪਈ। ਕਰਮਜੀਤ ਭੈਣ ਉਸ ਘਰ 'ਚ ਨਰਕ ਕੱਟ ਰਹੀ ਸੀ। ਲੋਕ ਦੱਸਦੇ ਜਦ ਤੱਕ ਇਹਦੀ ਸੱਸ ਜਿਉਂਦੀ ਸੀ ਉਦੋਂ ਤੱਕ ਮਾੜਾ ਮੋਟਾ ਠੀਕ ਸੀ। ਸੱਸ ਦੇ ਮਰਨ ਤੋਂ ਬਾਅਦ ਜਿਹੜੇ ਦੋ ਘਰ ਵਾਲੇ ਸੀ ਇਹਦੇ ਜਿਉਂਦੇ ਸੀ, ਬਾਕੀ ਤਾਂ ਪੂਰੇ ਹੋ ਗਏ ਸੀ ਤੇ ਉਹ ਨਸ਼ਾ ਕਰੀ ਜਾਂਦੇ ਸੀ, ਉਹ ਵੀ ਨਹੀਂ ਸੀ ਸਾਂਭਦਾ ਕੋਈ। ਤੇ ਪਰ ਅੱਜ ਮੇਰੀ ਭੈਣ ਨੂੰ ਕਰਮਜੀਤ ਨੂੰ, ਕਰਮਜੀਤ ਇੱਧਰ ਦੇਖ ਲਿਆਉਂਦੇ ਟੋਪੀ ਦੇ ਦਿੰਦੇ ਟੋਪੀ। ਤੇ ਕਰਮਜੀਤ ਭੈਣ ਨੂੰ ਅੱਜ ਸੁਪਨਿਆਂ ਦੇ ਘਰ ਆਈ ਨੂੰ 3-4 ਮਹੀਨੇ ਹੋਏ ਆ, ਬਹੁਤ ਫਰਕ ਆ। ਬਸ ਇੱਕ ਤਾਂ ਅਰਦਾਸ ਕਰਿਓ ਇਹ ਭੈਣ ਦਾ ਕੋਈ ਘਰ ਪਰਿਵਾਰ ਸਾਨੂੰ ਪਤਾ ਲੱਗ ਜਾਵੇ। ਜੇ ਕਰਮਜੀਤ, ਤੇਰਾ ਪਿੱਛੋਂ ਪਿੰਡ ਕਿਹੜਾ ਸੀ ਭੈਣੇ?
ਉਰੇ ਰਹਿੰਦੇ ਹਾਲੇ ਤਾਂ।
ਸੰਧਾਰਸੀ ਰਹਿੰਦੀ ਸੀ। ਅੱਛਾ, ਉਹ ਪਿੰਡ ਕਿਹੜਾ, ਤੂੰ ਜੰਮੀ ਕਿਹੜੇ ਪਿੰਡ ਸੀਗੀ ਹੈ ਭੈਣੇ?
ਸਰਦਾਰ ਸਿੰਘ।
ਸੰਧਾਰਸੀ। ਤੇ ਪੜ੍ਹਾਈ ਕਿੱਥੇ ਕੀਤੀ ਤੂੰ?
ਅਨਪੜ੍ਹ।
ਹੈ ਅਨਪੜ੍ਹ ਆ? ਠੀਕ ਹੈ। ਤੇਰੀ ਮੰਮੀ ਦਾ ਕੀ ਨਾਂ, ਮਾਂ ਦਾ?
ਸੱਸ ਦਾ।
ਨਹੀਂ, ਸੱਸ ਦਾ ਨਹੀਂ, ਤੇਰੀ ਮੰਮੀ ਦਾ, ਮਾਂ ਦਾ। ਹੈ ਭਾਨੋ, ਠੀਕ ਹੈ।
ਹਾਂਜੀ।
ਤੇ ਡੈਡੀ ਦਾ ਕੀ ਨਾਂ ਸੀ ਤੇਰੇ ਦਾ? ਹੈ?
ਗੁਰਮੇਲ।
ਗੁਰਮੇਲ ਸਿੰਘ, ਠੀਕ ਆ। ਉਹ ਕਿੱਥੇ ਰਹਿੰਦਾ ਸੀ ਗੁਰਮੇਲ ਸਿੰਘ?
ਰਲੇ ਹੋਏ ਨੇ।
ਰਲੇ ਹੋਏ ਨੇ? ਕਿਹਦੇ ਨਾਲ?
ਜ਼ਿਮੀਂਦਾਰਾਂ।
ਜ਼ਿਮੀਂਦਾਰਾਂ ਨਾਲ। ਕਿੰਨਾ ਦੇ ਘਰੇ? ਜ਼ਿਮੀਂਦਾਰ ਦਾ ਕੀ ਨਾਂ
ਆਹੋ, ਨੇਕ।
ਹੈ?
ਨੇਕ।
ਨੇਕ ਕਿਆ ਨਾਲ ਰਲੇ ਹੋਏ ਨੇ? ਠੀਕ ਆ, ਠੀਕ ਆ। ਕਿਹੜੇ ਪਿੰਡ?
ਪਿੰਡ 'ਚ ਹੀ ਆ, ਉੱਥੇ ਹੀ ਘਰ 'ਚ ਹੀ।
ਹਾਂ, ਕਿਹੜੇ ਪਿੰਡ?
ਘਰ 'ਚ ਰਹਿੰਦੇ।
ਹਾਂ, ਘਰ ਚ ਕਿਹੜੇ ਪਿੰਡ?
ਸੰਧਾਰਸੀ।
ਨਹੀਂ, ਸੰਧਾਰਸੀ ਤਾਂ ਤੂੰ ਘੁੰਮ ਘੁੰਮ ਕੇ ਆ ਗਈ ਸੀ ਨਾ ਉੱਥੇ। ਉਹ ਤੇਰਾ ਪਿੰਡ ਕਿਹੜਾ ਵਾ?
ਉਰੇ ਹੀ ਹੈ ਜਦਾ ਦਾ।
ਤੇਰੇ ਮਾਂ-ਬਾਪ ਦਾ ਪਿੰਡ ਕਿਹੜਾ ਵਾ? ਤੇਰਾ ਪੇਕਾ ਪਿੰਡ, ਪੇਕਾ ਪਿੰਡ ਤੇਰਾ?
ਉਹਦਾ ਨਹੀਂ ਪਤਾ। ਉਹਦਾ ਨਹੀਂ ਪਤਾ।
ਪਤਾ ਨਹੀਂ।
ਚਲ ਕੋਈ ਨਾ, ਹੁਣ ਤਾਂ ਮੇਰੀ ਕਰਮਜੀਤ ਭੈਣ ਤੁਰਨ ਲੱਗ ਗਈ, ਠੀਕ ਹੋ ਗਈ ਹੈ ਨਾ। ਕਰਮਜੀਤ, ਇੱਧਰ ਦੇਖ ਮੇਰੇ ਵੱਲ।
ਹਾਂ।
ਤੇਰੇ ਜਵਾਕ ਵੀ ਸੀਗੇ ਕੋਈ?
ਹੈਗੇ ਨੇ।
ਕਿੰਨੇ ਜਵਾਕ ਨੇ?
ਤਿੰਨ।
ਕਿੰਨੇ?
ਤਿੰਨ।
ਤਿੰਨ ਜਵਾਕ ਨੇ। ਕੀ ਨਾਮ ਆ ਜਵਾਕਾਂ ਦਾ?
ਇਕੱਲੇ ਹੀ ਆ ਹੁਣ ਤਾਂ।
ਅੱਛਾ, ਤੇਰੇ ਘਰ ਵਾਲੇ ਦਾ ਕੀ ਨਾਂ ਸੀ? ਹੈ?
ਮੈਸੀ।
ਹੈ?
ਮੈਸੀ।
ਮੈਸੀ?
ਮੈਸੀ।
ਮੈਸਤਰੀ।
ਹੂੰ।
ਕਿੰਨੇ ਸੀਗੇ ਤੇਰੇ ਘਰ ਵਾਲੇ, ਕਿੰਨੇ ਸੀ?
ਇੱਕੋ ਹੀ।
ਕਿਹੜਾ ਸੀ, ਕੀ ਨਾਂ ਸੀ ਉਹਦਾ?
ਗਿਆਨੀ।
ਹੈ?
ਗਿਆਨੀ ਆ।
ਗਿਆਨੀ ਹੋਈ ਸੀ।
ਹੂੰ।
ਠੀਕ ਹੈ ਭੈਣ, ਕੋਈ ਨਹੀਂ।
ਹੂੰ।
ਕਰਿਓ ਸ਼ੇਅਰ ਇਸ ਵੀਡੀਓ ਨੂੰ ਤੇ ਅਰਦਾਸ ਕਰਿਓ ਇਹ ਭੈਣ ਦਾ ਘਰ ਪਰਿਵਾਰ ਆ ਜਿਹੜਾ ਪਤਾ ਲੱਗ ਜਾਵੇ ਕਿੱਥੋਂ ਆਈ ਸੀ ਭੈਣ ਇਹ ਪਤਾ ਲੱਗ ਜਾਵੇ। 30/9/2025 ਨੂੰ ਕਰਮਜੀਤ ਭੈਣ ਨੂੰ ਅਸੀਂ ਲੈ ਕੇ ਆਏ ਸੀਗੇ। ਕਰਮਜੀਤ ਭੈਣ ਨੂੰ ਸੰਧਾਰਸੀ ਪਿੰਡ, ਪਟਿਆਲਾ ਜ਼ਿਲ੍ਹਾ ਤੋਂ ਲੈ ਕੇ ਆਏ ਸੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਕਰਮਜੀਤ ਭੈਣੇ?
ਹਾਂਜੀ, ਠੀਕ।
ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ।